ਨੀ ਪ੍ਰਭਜੋਤ।
ਹਾਂ ਮੰਮੀ।
6 ਵਜੇ ਪਏ ਆ, ਚਾਹ ਲਿਆ ਦੇ ਮੈਨੂੰ।
ਲਿਆ ਦਿੰਨੀ ਆ। ਮੈਨੂੰ ਆਏਂ ਨਹੀਂ ਸਮਝ ਆਉਂਦੀ, ਲੈ ਤੜਕੇ ਤੜਕੇ ਮੰਮੀ ਅਖੇ ਮੈਨੂੰ ਚਾਰ ਲਿਆ ਦੇ। ਤੇਜ਼ਾਬ ਹੀ ਬਣਾਊਗੀ ਫਿਰ ਤੇਜ਼ਾਬ ਦੇ ਕੈਪਸੂਲ ਲੈਂਦੀ ਫਿਰੂਗੀ। ਚੱਕ। ਆ ਲਓ ਮੰਮੀ।
ਆ ਕੀ ਨੀ?
ਚਾਰ ਮੰਮੀ, ਤੁਸੀਂ ਆਪ ਹੀ ਤਾਂ ਆਖਿਆ ਸੀ ਮੈਨੂੰ ਚਾਰ ਲਿਆ ਦੇ।
ਨੀ ਚਾਰ ਨਹੀਂ ਮੰਗਾਇਆ ਸੀ, ਚਾਹ ਮੰਗਾਈ ਸੀ, ਪੀਣ ਵਾਲੀ ਚਾਹ, ਚਾਰ ਨਹੀਂ ਮੰਗਾਇਆ ਸੀ ਮੈਂ।
ਮੈਨੂੰ ਤਾਂ ਚਾਰ ਸੁਣਿਆ ਫਿਰ।
ਹਾਏ ਨੀ, ਕਿੱਧਰੋਂ ਬੋਲੀ ਪੱਲੇ ਪਾਤੀ ਤੇਰੇ ਮਾਂ ਪਿਓ ਨੇ ਸਾਡੇ। ਹੁਣ ਇੱਥੇ ਇਹਨੂੰ ਕੀ ਦੇਖੀ ਜਾਨੀ ਆ, ਜਾ ਕੇ ਚਾਹ ਬਣਾ ਲਿਆ ਮੇਰੇ ਲਈ।
ਲਿਆਉਣੀ ਆ ਮੰਮੀ। ਮੂੰਹ 'ਚ ਤਾਂ ਆਪ ਗੁੰਨ ਗੁੰਨ ਕਰਦੀ ਰਹਿੰਦੀ, ਹਜੇ ਮੈਨੂੰ ਕਹਿੰਦੀ ਹੈ ਵੀ ਮੈਂ ਬੋਲੀ ਹੈਗੀ। ਬੰਦਾ ਉੱਚੀ ਬੋਲ ਲੇ, ਸਾਫ਼ ਬੋਲ ਲੇ। ਓਹੋ ਵੇ, ਤੁਸੀਂ ਉਦੋਂ ਹੱਥਾਂ 'ਚ ਸੁੱਟੀ ਜਾਂਦੇ ਹੋ ਭਾਂਡੇ ਹੋ। ਬਣਾ ਕੇ ਦੇਵਾਂ ਹੁਣ ਮੈਂ ਘੁੱਟ ਚਾਹ ਵੀ ਉਹਨੂੰ। ਟੋਪੀਆ ਕਿੱਧਰ ਗਿਆ ਚਾਹ ਵਾਲਾ? ਓਹੋ, ਉਹ ਤਾਂ ਥੱਲੇ ਪਿਆ ਵਾ।
ਆ ਲਓ ਮੰਮੀ ਚਾਹ, ਧਰ ਦੇ ਇੱਥੇ। ਨੀ ਦੇਖਾਂ ਚਾਹ ਹੀ ਲੈ ਕੇ ਆਈ ਆ, ਸ਼ੁਕਰ ਆ ਮਾਲਕ ਦਾ, ਚਾਹ ਹੀ ਲੈ ਕੇ ਆਈ ਆ। ਨੀ ਇਹਨੂੰ ਕਹਿਣੇ ਕੁਛ ਹੋਰ ਆ, ਸੁਣਦਾ ਕੁਛ ਹੋਰ ਆ, ਲਿਆਉਂਦੀ ਕੁਛ ਹੋਰ ਆ। ਮੇਰਾ ਤਾਂ ਤੜਕੇ ਦਾ ਸਿਰ ਦੁਖਣ ਲਾਤਾ ਇਹਨੇ। ਚੱਲ ਘੁੱਟ ਚਾਹ ਪੀਨੇ ਆ।
ਮੰਮੀ, ਰੋਟੀ ਬਣਾਈ ਜਾਂਦੇ ਹੋ?
ਹਾਂ, ਰੋਟੀ ਬਣਾਈ ਜਾਨੀ ਆ।
ਜਾਂ ਮੈਂ ਬਣਾ ਲੈਣੀ ਰੋਟੀ।
ਰੋਟੀ ਤਾਂ ਚੱਲ ਮੈਂ ਬਣਾਈ ਜਾਨੀ ਆ, ਤੂੰ ਐਂ ਕਰ, ਰੋਟੀਆਂ ਸੇਕ ਦੇ।
ਪੱਕਾ ਮੰਮੀ?
ਹਾਂ, ਸੇਕ ਦੇ।
ਠੀਕ ਹੈ।
ਕੰਮ ਸੌਖਾ ਹੋ ਜਾਊਗਾ।
ਹਾਂਜੀ ਮੰਮਾ।
ਨੀ ਤੂੰ ਰੋਟੀ ਲੈ ਕੇ ਕਿੱਧਰ ਗਈ ਸੀ?
ਤੁਸੀਂ ਆਪ ਹੀ ਤਾਂ ਕਿਹਾ ਸੀ ਵੀ ਰੋਟੀ ਫੇਕ ਦੇ, ਉਹ ਮੈਂ ਫੇਕਣ ਗਈ ਸੀ, ਚਲ ਕੁੱਤੇ ਖਾ ਲੈਣਗੇ।
ਹਾਏ ਨੀ, ਰੋਟੀ ਫੇਕ ਦੇ ਨਹੀਂ ਕਿਹਾ ਸੀ, ਰੋਟੀ ਸੇਕ ਦੇ, ਸੇਕ ਦੇ ਕਿਹਾ ਸੀ ਤੈਨੂੰ।
ਮੰਮੀ, ਝੂਠ ਨਾ ਬੋਲੋ ਤੁਸੀਂ, ਮੈਂ ਤੁਹਾਨੂੰ ਦੁਬਾਰੇ ਪੁੱਛਿਆ ਵੀ ਪੱਕਾ? ਤੁਸੀਂ ਕਿਹਾ ਹਾਂ ਹਾਂ, ਫੇਕ ਦੇ, ਫੇਕ ਦੇ।
ਮੈਨੂੰ ਕੀ ਪਤਾ ਸੀ ਵੀ ਤੂੰ ਫੇਕ ਦੇ ਕਹੀ ਜਾਂਦੀ ਐ, ਮੈਂ ਤਾਂ ਤੈਨੂੰ ਸੇਕ ਦੇ ਕਹੀ ਜਾਂਦੀ ਸੀ। ਨੀ ਕਿੱਧਰੋਂ ਇਹਨੇ ਸਾਡਾ ਲਹੂ ਪੀਤਾ ਨੀ, ਨਾ ਕੋਈ ਗੱਲ ਸਾਡੀ ਧਿਆਨ ਨਾਲ ਸੁਣਦੀ ਆ, ਨਾ ਕੋਈ ਕੰਮ ਸਿੱਧਾ ਇਹ ਕਰਦੀ ਆ। ਜਾ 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 ਇੱਥੋਂ ਰਸੋਈ ਚੋਂ ਬਾਹਰ।
ਲੈ ਮੰਮੀ, ਲਾ ਦਿੰਦੀ ਰੋਟੀ।
ਨਹੀਂ, ਮੈਂ ਤਾਂ ਆਪ ਹੀ ਲਾ ਲੂੰਗੀ ਰੋਟੀਆਂ। ਵਗ ਜਾ, ਵਗ ਜਾ ਇੱਥੋਂ ਤੂੰ ਤਾਂ।
ਲਾ ਦਿੰਦੀ ਮੈਂ, ਸੇਕਦੀ ਰੋਟੀ ਸੇਕ ਦਿੰਦੀ ਫਿਰ ਮੈਂ।
ਨਹੀਂ, ਤੂੰ ਰੋਟੀਆਂ ਸੇਕਦੀ ਨਹੀਂ, ਤੂੰ ਤਾਂ ਫੇਕ ਕੇ ਆਏਂਗੀ, ਕੁੱਤੇ ਰਜਾਏਂਗੀ ਤੂੰ। ਵਗ ਜਾ, ਵਗ ਜਾ ਇੱਥੋਂ, ਚੱਲ ਜਾ ਜਾ। ਆਪੇ ਲਾ ਲੂੰ ਰੋਟੀਆਂ ਮੈਂ।
ਲਾ ਦਿੰਦੀ ਹਾਂ,
ਆਪੇ ਲਾ ਲੂੰ ਰੋਟੀਆਂ, ਤੂੰ ਜਾ, ਵਗ ਜਾ, ਵਗ ਜਾ, ਵਗ ਜਾ। ਆਪੇ ਕਰ ਲੂੰ ਕੰਮ ਮੈਂ ਤਾਂ। ਕਿੱਧਰੋਂ ਦਿਮਾਗ ਖਾਧਾ ਇਹਨੇ। ਨੀ ਪ੍ਰਭਜੋਤ।
ਹਾਂ ਮੰਮੀ, ਕੀ ਕਹਿਣੀ ਹੈ?
ਚਾਰ ਲਿਆ ਦੇ ਮੈਨੂੰ।
ਪੱਕਾ?
ਹਾਂ, ਚਾਰ ਲਿਆ ਦੇ ਮੈਨੂੰ।
ਗੁੱਸਾ ਤਾਂ ਨਹੀਂ ਕਰਦੇ?
ਲੈ ਨੀ, ਮੈਂ ਕੀ ਗੁੱਸਾ ਕਰਨਾ, ਚਾਰ ਲਿਆ ਦੇ ਮੈਨੂੰ।
ਠੀਕ ਹੈ ਮੰਮੀ। ਇੱਕ, ਦੋ, ਤਿੰਨ ਤੇ ਚਾਰ।
ਮੇਰੇ ਤਾਂ ਹੱਡ ਘੁੱਟਦੇ।
ਮੰਮੀ, ਤੈਂ ਮੈਨੂੰ ਆਪ ਹੀ ਤਾਂ ਕਿਹਾ ਸੀ ਵੀ ਚਾਰ ਲਾ ਦੇ, ਫਿਰ ਮੈਂ ਲਾਤੀਆਂ, ਹੁਣ ਤਾਂ ਰੋਨੀ ਐ।
ਨੀ ਤੈਨੂੰ ਚਾਰ ਲਾਉਣ ਨੂੰ ਨਹੀਂ ਕਿਹਾ ਸੀ, ਚਾਰ ਲਿਆਉਣ ਨੂੰ ਕਿਹਾ ਸੀ, ਚਾਰ ਲਿਆਉਣ ਨੂੰ।
ਮੰਮੀ, ਮੁੱਕਰਿਆ ਨਾ ਕਰ ਤੂੰ ਗੱਲ ਕਰਕੇ। ਮੈਂ ਤੈਨੂੰ ਪੁੱਛਿਆ ਪੱਕਾ, ਗੁੱਸਾ ਤਾਂ ਨਹੀਂ ਕਰਦੀ? ਤੂੰ ਆਖਿਆ ਹਾਂ ਹਾਂ, ਕਾਹਦਾ ਗੁੱਸਾ ਕਰਨਾ ਮੈਂ, ਫਿਰ ਮੈਂ ਲਾ ਦਿੱਤੀ ਚਾਰ।
ਨੀ ਮੈਨੂੰ ਕੀ ਪਤਾ ਸੀ ਤੂੰ ਕਾਹਦਾ ਕਹੀ ਜਾਂਦੀ ਆ ਵੀ ਗੁੱਸਾ ਨਹੀਂ ਕਰਨਾ। ਮੈਂ ਤਾਂ ਚਾਰ ਆਪਦੇ ਵੱਲੋਂ ਤਾਂ ਮੈਂ ਚਾਰ ਹੀ ਮੰਗਾਇਆ ਸੀ ਤੇਰੇ ਤੋਂ।
ਫਿਰ ਮੈਨੂੰ ਤਾਂ ਐ ਸੁਣਿਆ ਵੀ ਚਾਰ ਲਾ ਦੇ ਤੇ ਮੈਂ ਲਾਤੀਆਂ। ਚਲ ਸੌਰੀ ਮੰਮੀ ਫਿਰ।
ਕਰਦੀ ਆ ਤੇਰੀ ਮਾਂ ਨੂੰ ਫੋਨ, ਲੈ ਕੇ ਜਾਊਗੀ ਆਪਦੀ ਨੂੰ। ਤਪਾ ਰੱਖਿਆ ਸਾਨੂੰ ਇਹਨੇ।
ਹੈਂ ਮੰਮੀ, ਕਰਦੇ ਫੋਨ, ਕਰਦੇ, ਕਰਦੇ, ਕਰਦੇ। ਰਹਿ ਜਾਣਗੇ ਦੋ ਦਿਨ ਆ ਕੇ ਉਹ।
ਹਾਏ ਨੀ, ਮੈਂ ਆਏਂ ਨਹੀਂ ਕਿਹਾ ਵੀ ਰਹਿ ਜਾਣਗੇ, ਮੈਂ ਕਿਹਾ ਤੇਰੀ ਮਾਂ ਲੈ ਜੂ ਤੈਨੂੰ, ਲੈ ਜੂ।
ਮੈਨੂੰ ਐ ਸੁਣਿਆ ਵੀ ਰਹਿ ਜੂ, ਮੈਂ ਤਾਂ ਖੁਸ਼ ਹੋ ਗਈ ਵੀ ਮੇਰੀ ਸੱਸ ਨੇ ਪਹਿਲੀ ਵਾਰੀ ਆਖਿਆ ਵੀ ਤੇਰੀ ਮਾਂ ਰਹਿ ਜੂਗੀ ਆਪਦੀ ਕੋਲ।
ਮੈਂ ਤਾਂ ਆਪਦੇ ਮੁੰਡੇ ਨੂੰ ਕਹਿਣੀ ਆ, ਇਹਨੂੰ ਛੱਡਿਆ, ਇਹਨੂੰ ਛੱਡਿਆ, ਮੈਂ ਤਾਂ ਆਪ ਸਾਰਾ ਕੁਝ ਕਰ ਲੂੰ।
ਹਾਏ ਨੀ ਮੰਮੀ, ਤੈਨੂੰ ਪਾਪ ਲੱਗੂਗਾ। ਤੂੰ ਕਹਿਣੀ ਐ ਆਪਦੇ ਮੁੰਡੇ ਨੂੰ ਮੈਨੂੰ ਵੱਢਿਆ, ਨਾਲੇ ਤੇਰਾ ਮੁੰਡਾ ਜੇਲ੍ਹ 'ਚ ਜਾਊ, ਨਾਲੇ ਤੂੰ ਜਾਏਂਗੀ ਜੇਲ੍ਹ 'ਚ। ਹਾਏ, ਮੈਨੂੰ ਕਾਹਤੋਂ ਵੱਢਿਆ? ਮੈਂ ਇਹੋ ਜਿਹਾ ਕੀ ਕਰਤਾ?
ਨੀ ਵੱਢਿਆ ਨੀ ਕਿਹਾ ਨੀ, ਤੈਨੂੰ ਛੱਡਿਆ, ਛੱਡਿਆ ਕਿਹਾ ਤੈਨੂੰ ਮੈਂ।
ਅੱਛਾ, ਸੱਚੀ ਛੱਡਿਆ ਕਿਹਾ, ਵੱਢਿਆ ਤਾਂ ਨਹੀਂ ਕਿਹਾ ਨਾ?
ਨੀ ਮੈਂ ਤਾਂ ਛੱਡਿਆ ਕਿਹਾ ਨੀ, ਮੈਂ ਤਾਂ ਉਹਨੂੰ ਕਹਿਣੀ ਆ, ਮੈਨੂੰ ਛੱਡਿਆ ਤੂੰ ਮੈਨੂੰ। ਇਹਨੇ ਤਾਂ ਨਹੀਂ ਮੈਨੂੰ ਪਾਗਲਖਾਨੇ ਭੇਜ ਦੇਣਾ।
ਮੰਮੀ, ਬਲੱਡ ਨਾ ਵਧਾ ਤੂੰ ਇਹਨਾਂ, ਬਲੱਡ ਨਾ ਵਧਾ ਤੇਰਾ।
ਹਾਏ, ਕੋਈ ਹਾਲ ਨਹੀਂ, ਕੋਈ ਹਾਲ ਨਹੀਂ ਇੱਥੇ।
ਪਹਿਲੇ ਪਾਣੀ ਲੈ ਕੇ ਦੇਵਾਂ?
ਨੀ ਮੇਰਾ 24 ਘੰਟੇ ਬਲੱਡ ਵਧਿਆ ਰਹਿੰਦਾ ਨੀ ਤੇਰੇ ਨਾਲ ਤਾਂ।
ਮੰਮੀ, ਪਾਣੀ ਲੈ ਕੇ ਦੇਵਾਂ ਪਾਣੀ?
ਕੋਈ ਹਾਲ ਨਹੀਂ ਇੱਥੇ ਤਾਂ। ਮੈਂ ਤਾਂ ਆਪਦੇ ਮੁੰਡੇ ਨੂੰ ਕਹਿੰਦੀ ਆ ਮੈਨੂੰ ਹੀ ਵੱਢਿਆ। ਓਹੋ, ਛੱਡਿਆ ਨਹੀਂ, ਤੇਰੇ ਨਾਲ ਰਹਿ ਕੇ ਤੇਰੇ ਵਰਗੇ ਹੋ ਗਏ। ਹਾਏ ਹਾਏ, ਮੇਰੇ ਅੱਖਾਂ ਤੋਂ ਦੂਰ ਜਾ ਵੜਾ। ਮੈਂ ਤਾਂ ਆਪ ਹੀ ਪਾਣੀ ਪੀ ਲੂੰ, ਆਪ ਹੀ ਪੀ ਲੂੰ ਉੱਠ ਕੇ।
ਮੰਮੀ, ਮੰਮੀ, ਆਪਦੇ ਮੁੰਡੇ ਨੂੰ ਨਾ ਦੱਸ, ਆਪਦੇ ਮੁੰਡੇ ਨੂੰ ਨਾ ਦੱਸੀ ਮੈਂ ਤੇਰੀ ਚਾਰ ਲਾਤੀਆਂ, ਦੱਸੀ ਨਾ ਚੰਗਾ।
ਨਹੀਂ ਮੈਂ ਨਹੀਂ, ਨਹੀਂ ਮੈਂ ਕੀ ਦੱਸਣਾ, ਮੈਂ ਤਾਂ ਕਹੂੰਗੀ ਮੈਨੂੰ ਘਰੋਂ ਭੇਜ ਦੇ, ਮੈਂ ਨਹੀਂ।
ਚੰਗਾ, ਜਾਨੀ ਆ, ਮੈਂ ਜਾਨੀ ਆ। ਮੰਮੀ, ਮੈਂ ਬਾਜ਼ਾਰ ਜਾਂਦੀ ਸੀਗੀ ਤੇ ਕੁਛ ਹੋਰ ਤਾਂ ਨਹੀਂ ਮੰਗਾਉਣਾਗਾ?
ਹਾਂ, ਆਲੂ ਲਿਆਈ ਤੂੰ।
ਹੂੰ, ਚਲ ਠੀਕ ਹੈ, ਲੈ ਆਉਂਗੀ।
ਬਾਜ਼ਾਰ ਗਈ ਆ ਮਹਾਰਾਣੀ, ਪਤਾ ਨਹੀਂ ਕੀ ਕੀ ਲੈ ਕੇ ਆਊਗੀ।
ਹੋ ਹੋ, ਬਾਹਲੀ ਗਰਮੀ ਸੀ, ਪੁੱਛੀ ਨਾ।
ਨੀ ਹਾਂ, ਇੰਨੇ ਭਾਲੂ ਚੱਕੀ ਲਿਆਉਣੀ ਆ ਤੂੰ?
ਮੰਮੀ, ਤੁਸੀਂ ਆਪ ਹੀ ਤਾਂ ਕਿਹਾ ਸੀ ਮੈਨੂੰ ਵੀ ਭਾਲੂ ਲੈ ਆਏ, ਮੈਂ ਲੈ ਆਈ।
ਮੈਂ ਕਦੋਂ ਕਿਹਾ ਸੀ ਤੈਨੂੰ ਭਾਲੂ ਲਿਆਉਣ ਨੂੰ?
ਜਦ ਤੁਸੀਂ ਭਾਂਡੇ ਮਾਂਜੀ ਜਾਂਦੇ ਸੀ ਤੇ ਮੈਂ ਤੁਹਾਨੂੰ ਕਿਹਾ ਸੀ ਮੈਂ ਬਾਜ਼ਾਰ ਜਾਂਦੀ ਹਾਂ, ਕੁਛ ਮੰਗਵਾਉਣਾ ਤਾਂ ਨਹੀਂ? ਤੁਸੀਂ ਮੈਨੂੰ ਕਿਹਾ ਵੀ ਭਾਲੂ ਲੈ ਆਈ, ਫਿਰ ਮੈਂ ਲੈ ਆਈ ਭਾਲੂ। ਹੁਣ ਮੈਨੂੰ ਆ ਵੀ ਸੋਹਣਾ ਲੱਗਿਆ ਨਾ, ਆ ਵੀ ਸੋਹਣਾ ਲੱਗਿਆ, ਆ ਵੀ। ਹੁਣ ਮੈਨੂੰ ਐ ਨਹੀਂ ਸੀ ਪਤਾ ਤੁਹਾਨੂੰ ਕਿਹੜਾ ਪਸੰਦ ਆਊ, ਫਿਰ ਤਾਂ ਕਰਕੇ ਮੈਂ ਫਿਰ ਤਿੰਨੇ ਹੀ ਲੈ ਆਈ।
ਫੋਟ ਨਹੀਂ ਜੈ ਵੱਡਿਆ ਧੀਏ, ਤੈਨੂੰ ਭਾਲੂ ਨਹੀਂ ਕਿਹਾ ਸੀ, ਆਲੂ ਕਿਹਾ ਸੀ, ਆਲੂ। ਇਹਨਾਂ ਦਾ ਮੈਂ ਕੀ ਵੱਢ ਕੇ ਅਚਾਰ ਪਾਉਣਾ? ਕੋਈ ਤਾਂ ਗੱਲ ਧਿਆਨ ਨਾਲ ਸੁਣ ਲਿਆ ਕਰ ਬੋਲੀਏ।
ਫਿਰ ਮੈਨੂੰ ਤਾਂ ਐ ਸੁਣਿਆ ਵੀ ਤੁਸੀਂ ਭਾਲੂ ਕਿਹਾ। ਖੋਰੇ ਮੈਂ ਵੀ ਸੋਚਿਆ ਤਾਂ ਸਹੀ ਜਦੋਂ ਮੈਂ ਜਾਂਦੀ ਸੀ, ਮੈਂ ਆਖਿਆ ਮੰਮੀ ਨੇ ਭਾਲੂ ਕੀ ਕਰਨੇ ਆ।
ਤੇ ਹੋਰ ਮੈਂ ਬੁੱਢੀ ਠੇਰੀ ਨੇ ਭਾਲੂਆਂ ਨਾਲ ਕੀ ਖੇਡਣਾ? ਕੋਈ ਜਵਾਕ ਨਹੀਂ, ਕੋਈ ਜੱਲਾ ਨਹੀਂ। ਮੈਂ ਕਿਹਾ ਭਾਲੂ ਪਤਾ ਨਹੀਂ ਕਿਹਦੇ ਲਈ ਲਈ ਆਉਂਦੀ ਆ ਇਹ ਇੰਨੇ।
ਚੱਲ ਫਿਰ ਕੋਈ ਨਹੀਂ, ਇਹਨੂੰ ਉਹ ਚ ਰੱਖ ਲਾਂਗੇ, ਆਪਣੇ ਡਰਾਇੰਗ ਰੂਮ ਚ ਰੱਖ ਲਾਂਗੇ, ਸੋਹਣੇ ਲੱਗਣਗੇ ਫਿਰ। ਹੋਰ ਕੀ, ਹੁਣ ਭਾਈ ਨੇ ਮੋੜਨੇ ਵੀ ਨਹੀਂਗੇ।
ਚਲੋ, ਸੌਰੀ ਮੰਮੀ।
ਹੈਲੋ, ਸਤਿ ਸ੍ਰੀ ਅਕਾਲ ਭੈਣੇ, ਹੋਰ ਕਿਵੇਂ ਆ? ਚਲ ਵਧੀਆ ਹੀ ਚਾਹੀਦੀ ਆ। ਮੇਰਾ ਤਾਂ ਕੋਈ ਹਾਲ ਨਹੀਂ ਭੈਣੇ, ਰੋਜ਼ ਸਿਰ ਦੁਖਦਾ ਮੇਰਾ ਤਾਂ। ਹੋਰ ਆ ਸਾਡੇ ਵਾਲੀ ਨੂੰਹ ਤਾਂ ਬੋਲੀ ਆ, ਉੱਚਾ ਸੁਣਦਾ ਨੀ ਤਾਂ ਸਾਨੂੰ ਵੀ ਨਹੀਂ ਪਤਾ ਸੀਗਾ। ਇਹਨੂੰ ਤਾਂ ਕਹਿਣੇ ਕੁਛ ਹੋਰ ਆ, ਕਰਦੀ ਕੁਛ ਹੋਰ ਆ। ਹੋਰ ਲੈ ਤੜਕੇ ਦੀ ਗੱਲ ਹੀ ਸੁਣ ਲਾ ਤੂੰ। ਮੈਂ ਇਹਨੂੰ ਕਿਹਾ, ਪੁੱਤ ਮੈਨੂੰ ਚਾਹ ਲਿਆ ਦੇ, ਲਿਆ ਕੇ ਮੇਰੇ ਮੱਥੇ ਚਾਰ ਮਾਰਿਆ। ਦੱਸ ਮੈਂ ਤੜਕੇ ਤੜਕੇ ਚਾਰ ਕੀ ਕਰਾਉਣਾ? ਜੇ ਦੁਪਹਿਰੇ ਇਹਦੇ ਤੋਂ ਮੈਂ ਚਾਰ ਮੰਗਾਇਆ ਤਾਂ ਮੇਰੇ ਤਾਂ ਚਾਰ ਮਾਰੀਆਂ ਇਹਨੇ, ਹਜੇ ਤਾਈਂ ਮੇਰਾ ਤਾਂ ਮੋਰ ਦੁਖੀ ਜਾਂਦਾ ਗਾ। ਹੋਰ ਮੇਰਾ ਤਾਂ ਲਹੂ ਪੀ ਛੱਡਿਆ ਇਹਨੇ। ਆ ਹੁਣ ਦੀ ਗੱਲ ਹੀ ਸੁਣ ਲਾ, ਬਾਜ਼ਾਰ ਗਈ ਸੀ, ਮੈਂ ਕਿਹਾ ਪੁੱਤ ਤੂੰ ਆਲੂ ਲਿਆਈ ਚੱਲ ਜੇ ਬਾਜ਼ਾਰ ਜਾਨੀ ਆ ਤਾਂ, ਚੱਕ ਕੇ ਭਾਲੂ ਇਕੱਠੇ ਕਰਕੇ ਲਿਆਈ। ਦੱਸ ਮੈਂ ਹੁਣ ਐਡੀ ਉਮਰ 'ਚ ਮੈਂ ਭਾਲੂਆਂ ਨਾਲ ਖੇਡਣ ਵਾਲੀ ਆ? ਸਾਰਾ ਦਿਨ ਤਪਾਉਂਦੀ ਆ ਭੈਣੇ ਮੈਨੂੰ ਤਾਂ ਇਹ, ਮੇਰਾ ਤਾਂ ਬਾਹਲਾ ਹੀ ਸਿਰ ਦੁਖਦਾ। ਹੋਰ ਨਾ ਨਾ ਭੈਣੇ, ਸਾਡੇ ਤੋਂ ਨੀ ਇਲਾਜ ਲੂਜ ਕਰਾਏ ਜਾਂਦੇ। ਆ ਮਸ਼ੀਨਾਂ ਮਸ਼ੂਨਾਂ ਵਾਲੇ ਜੱਬ ਖਾਨੇ ਅਸੀਂ ਨਹੀਂ ਕਰਦੇ। ਹੁਣ ਤਾਂ ਸਾਨੂੰ ਪਤਾ ਵੀ ਬੋਲੀ ਆ, ਕੱਲ ਨੂੰ ਸਾਰੇ ਲੋਕਾਂ ਨੂੰ, ਆਂਢ ਗੁਆਂਢ ਨੂੰ ਪਤਾ ਲੱਗ ਜੂ ਵੀ ਇਹਨਾਂ ਦੀ ਨੂੰਹ ਤਾਂ ਬੋਲੀ ਆ। ਹੋਰ ਅਸੀਂ ਤਾਂ ਭੈਣੇ ਖਹਿੜਾ ਛਡਾਵਾਂਗੇ ਇਹ ਤੋਂ, ਹੋਰ ਤਲਾਕ ਦੇ ਕੇ ਪਰਾਂ ਕਰਾਂਗੇ। ਸਾਡੇ ਤੋਂ ਨਹੀਂ ਰੋਜ਼ ਦਾ ਕੰਜਰਖਾਨਾ ਕੀਤਾ ਜਾਂਦਾ। ਹੋਰ ਨਹੀਂ ਨਹੀਂ ਭੈਣੇ, ਅਸੀਂ ਤਾਂ ਖਹਿੜਾ ਹੀ ਛਡਾਵਾਂਗੇ ਇਹ ਤੋਂ। ਆ ਮਸ਼ੀਨਾਂ ਮਸ਼ੂਨਾਂ ਵਾਲੇ ਕੰਮ ਅਸੀਂ ਨਹੀਂ ਕਰਦੇ। ਹੋਰ ਚੱਲ ਕਰ ਲਾ, ਕਰ ਲਾ ਕੰਮ ਤੂੰ, ਕੋਈ ਨਾ, ਮੈਂ ਤਾਂ ਵਿਹਲੀ ਸੀ, ਮੈਂ ਕਿਹਾ ਚੱਲ ਮੈਂ ਫੋਨ ਲਾ ਲਾਂ, ਦੁੱਖ ਸੁੱਖ ਕਰ ਲਾਂ ਕੋਈ। ਕਰ ਲਾ, ਕਰ ਲਾ ਕੰਮ ਭੈਣੇ, ਚੱਲ ਠੀਕ ਹੈ।
ਮੰਮੀ, ਕਿਹਦਾ ਫੋਨ ਸੀ? ਕਿਹਨੂੰ ਆਖੀ ਜਾਂਦੇ ਸੀਗੇ ਤੁਸੀਂ ਤਲਾਕ ਦੇਣਾ?
ਕਿਸੇ ਨੂੰ ਮਰਜ਼ੀ ਆਖਾਂ ਮੈਂ, ਤੂੰ ਬੈਠ ਇੱਥੇ।
ਹਾਂ ਮੰਮੀ।
ਗੱਲ ਸੁਣ ਮੇਰੀ, ਤੈਨੂੰ ਤਲਾਕ ਦੇਣ ਦੀ ਗੱਲ ਕਰਦੇ ਸੀ ਅਸੀਂ।
ਮੰਮੀ, ਤੁਸੀਂ ਮੈਨੂੰ ਤਲਾਕ ਕਿਉਂ ਦਿੰਦੇ ਹੋ? ਤੁਸੀਂ ਮੇਰਾ ਇਲਾਜ ਵੀ ਤਾਂ ਕਰਾ ਸਕਦੇ ਹੋ ਨਾ।
ਸਾਡੇ ਤੋਂ ਨਹੀਂ ਇਲਾਜ ਲੂਜ ਹੁੰਦੇ। ਆ ਮਸ਼ੀਨਾਂ ਮਸ਼ੂਨਾਂ ਸਾਡੇ ਤੋਂ ਨਹੀਂ ਲਵਾਈਆਂ ਜਾਂਦੀਆਂ। ਕਰਦੀ ਆਂ ਤੇਰੀ ਮਾਂ ਨੂੰ ਫੋਨ, ਲੈ ਜਾਣਗੇ ਆਪਦੀ ਨੂੰ। ਸਾਡੇ ਨਾਲ ਤਾਂ ਧੋਖਾ ਕੀਤਾ ਤੁਸੀਂ।
ਕਿਹੜੀ ਮਾਂ ਨੂੰ ਫੋਨ ਕਰਦੇ ਹੋ ਮੰਮੀ ਤੁਸੀਂ? ਉਹ ਮੇਰੇ ਅਸਲ ਮਾਂ ਪਿਓ ਨਹੀਂ ਹੈਗੇ।
ਹੈਂ?
ਹਾਂਜੀ, ਇੱਕ ਸੱਚ ਹੈ ਜੋ ਤੁਹਾਡੇ ਤੋਂ ਛੁਪਾਇਆ ਗਿਆ ਹੈ। ਉਹ ਮੇਰੇ ਚਾਚਾ ਚਾਚੀ ਨੇ।
ਮੇਰੇ ਅਸਲ ਮਾਂ-ਪਿਓ ਤਾਂ ਮੈਂ ਛੋਟੀ ਜਿਹੀ ਸੀ ਜਦੋਂ ਉਹਨਾਂ ਦੀ ਇੱਕ ਹਾਦਸੇ 'ਚ ਮੌਤ ਹੋ ਗਈ ਸੀ ਤੇ ਮੇਰੇ ਚਾਚਾ ਚਾਚੀ ਨੇ ਜ਼ਮੀਨ ਦੇ ਲਾਲਚ ਮੈਨੂੰ ਆਪਦੇ ਚੁੱਲ੍ਹੇ ਤੇ ਰੱਖ ਲਿਆ। ਪੂਰੇ 9 ਕਿੱਲੇ ਜ਼ਮੀਨ ਆਉਂਦੀ ਸੀ ਮੇਰੇ ਪਿਓ ਨੂੰ ਤੇ ਮੇਰੇ ਕੋਈ ਹੋਰ ਭੈਣ ਭਰਾ ਵੀ ਨਹੀਂ ਸੀ, ਮੈਂ ਇਕੱਲੀ ਸੀ। ਜ਼ਮੀਨ ਦੇ ਲਾਲਚ ਨੂੰ ਮੈਨੂੰ ਉਹਨਾਂ ਨੇ ਰੱਖ ਲਿਆ। ਮੇਰੀ ਚਾਚੀ ਮੈਥੋਂ ਨੌਕਰਾਂ ਦੇ ਵਾਂਗ ਕੰਮ ਕਰਾਉਂਦੀ ਸੀ। ਜਿਹੜਾ ਮੈਨੂੰ ਉੱਚਾ ਸੁਣਨ ਲੱਗਿਆ ਨਾ, ਇੱਕ ਦਿਨ ਉਹਨੇ ਮੇਰੇ ਇੰਨੀ ਜ਼ੋਰ ਦੀ ਕੰਨ ਤੇ ਥਾਪਾ ਮਾਰਿਆ ਤੇ ਮੇਰੇ ਕੰਨ ਚੋਂ ਲਹੂ ਨਿਕਲਣ ਲੱਗ ਗਿਆ। ਉਸ ਤੋਂ ਬਾਅਦ ਉਹਨਾਂ ਨੇ ਮੇਰਾ ਇਲਾਜ ਨਹੀਂ ਕਰਾਇਆ ਤੇ ਮੈਨੂੰ ਉੱਚਾ ਸੁਣਨ ਲੱਗ ਗਿਆ ਤੇ ਸਾਰੀ ਉਮਰ ਦੀ ਮੈਂ ਆਰੀ ਹੋ ਗਈ। ਤੇ ਫਿਰ ਜਦੋਂ ਮੇਰਾ ਵਿਆਹ ਧਰਿਆ, ਕਹਿੰਦੇ ਤੇਰੇ ਸਹੁਰੇ 50 ਲੱਖ ਰੁਪਏ ਕੈਸ਼ ਮੰਗਦੇ ਨੇ ਤੇ ਸਾਡੇ ਕੋਲੇ ਤਾਂ ਹੈ ਨਹੀਂ।
ਅਸੀਂ ਤਾਂ ਕੋਈ 50 ਲੱਖ ਰੁਪਇਆ ਨਹੀਂ ਮੰਗਿਆ।
ਉਦੋਂ ਉਹਨਾਂ ਨੇ ਮੇਰੇ 9 ਦੇ 9 ਕਿੱਲੇ ਜ਼ਮੀਨ ਤੇ ਅੰਗੂਠਾ ਲਵਾ ਲਿਆ।
ਹਾਏ ਨੀ, ਐਡੇ ਲਾਲਚੀ।
ਤੇ 9 ਦੇ 9 ਕਿੱਲੇ ਤੇ ਉਹਨਾਂ ਨੇ ਮੈਥੋਂ ਸਾਈਨ ਕਰਾ ਲਏ। ਤੇ ਨਾ ਅੱਜ ਮੇਰੇ ਕੋਲੇ ਜ਼ਮੀਨ ਹੈ, ਨਾ ਮੇਰੇ ਕੋਲੇ ਘਰ ਹੈ ਤੇ ਨਾ ਹੀ ਮੇਰੇ ਕੋਲੇ ਆਪਣੇ ਮਾਂ-ਬਾਪ ਹੈ। ਜੇ ਤੁਸੀਂ ਅੱਜ ਮੈਨੂੰ ਘਰੋਂ ਕੱਢ ਦੋਗੇ, ਤਲਾਕ ਦੇ ਦੋਗੇ, ਤਾਂ ਮੈਂ ਕਿੱਥੇ ਜਾਊਂਗੀ? ਹੁਣ ਤੱਕ ਮੇਰੇ ਚਾਚੇ ਚਾਚੀ ਨੇ ਸਿਰਫ ਮੈਨੂੰ ਜ਼ਮੀਨ ਦੇ ਲਾਲਚ ਨੂੰ ਆਪਣੇ ਕੋਲ ਰੱਖਿਆ ਸੀ ਤੇ ਹੁਣ ਮੇਰੇ ਕੋਲ ਜ਼ਮੀਨ ਵੀ ਨਹੀਂ ਹੈ, ਹੁਣ ਮੈਨੂੰ ਕੌਣ ਰੱਖੂਗਾ? ਮੰਮੀ, ਮੈਂ ਤੁਹਾਡੇ ਮੂਹਰੇ ਹੱਥ ਬੰਨ੍ਹਦੀ ਹਾਂ, ਮੈਨੂੰ ਬੇਘਰ ਨਾ ਕਰੋ ਤੁਸੀਂ। ਮੈਥੋਂ ਗਲਤੀਆਂ ਹੋਈਆਂ ਨੇ, ਪਰ ਇਹ 'ਚ ਮੇਰਾ ਕੋਈ ਕਸੂਰ ਨਹੀਂ ਸੀ। ਇਹ ਮੇਰੀ ਕਿਸਮਤ ਦਾ ਕਸੂਰ ਸਮਝ ਲਓ ਤੁਸੀਂ। ਮੈਂ ਤੁਹਾਨੂੰ ਜਾਣੇ ਅਣਜਾਣੇ ਦੇ ਵਿੱਚ ਤੰਗ ਜ਼ਰੂਰ ਕੀਤਾ, ਪਰ ਮੈਂ ਜਾਣਬੁੱਝ ਕੇ ਨਹੀਂ ਕੀਤਾ। ਮੈਨੂੰ ਉੱਚਾ ਸੁਣਨ ਦੇ ਜਿਹੜੀ ਮੈਂ ਆਰੀ ਹੋਈ ਆ ਨਾ, ਉਹ ਮੈਨੂੰ ਹੀ ਪਤਾ ਮੈਂ ਕਿੰਨਾ ਕੁਝ ਸੁਣਦੀ ਆ। ਪਰ ਮੈਂ ਹੱਥ ਬੰਨ੍ਹਦੀ ਆ ਮੰਮੀ, ਮੈਨੂੰ ਤਲਾਕ ਨਾ ਦਿਓ, ਮੈਨੂੰ ਘਰੋਂ ਨਾ ਕੱਢੋ, ਬੇਘਰ ਨਾ ਕਰੋ।
ਹਾਏ ਰੱਬਾ, ਸਾਡੇ ਤੋਂ ਤਾਂ ਬਾਹਲੀ ਵੱਡੀ ਗਲਤੀ ਹੋ ਜਾਣੀ ਸੀ। ਚੰਗਾ ਹੋਇਆ ਤੂੰ ਸਾਨੂੰ ਦੱਸਤਾ, ਸਾਨੂੰ ਤਾਂ ਕੁਝ ਨਹੀਂ ਪਤਾ ਸੀ ਇਹਨਾਂ ਗੱਲਾਂ ਦਾ। ਨਾ ਅਸੀਂ ਕੋਈ ਉਹਨਾਂ ਤੋਂ 50 ਲੱਖ ਰੁਪਇਆ ਮੰਗਿਆ, ਨਾ ਕੁਝ ਹੋਰ। ਸਾਨੂੰ ਤਾਂ ਗੱਲਾਂ ਹੀ ਹੁਣ ਪਤਾ ਲੱਗੀਆਂ। ਹੁਣ ਅਸੀਂ ਤੈਨੂੰ ਕਿਤੇ ਨਹੀਂ ਭੇਜਾਂਗੇ, ਤੈਨੂੰ ਆਪਦੇ ਘਰੇ ਰੱਖਾਂਗੇ। ਮੈਂ ਤੈਨੂੰ ਆਪਦੀ ਧੀ ਬਣਾ ਕੇ ਰੱਖੂੰਗੀ, ਤੇਰਾ ਇਲਾਜ ਵੀ ਕਰਾਉਂਗੀ। ਲੋਕਾਂ ਨੂੰ ਕਹੀ ਜਾਂਦੇ ਜਿਹੜਾ ਕੁਝ ਕਹੀ ਜਾਂਦੇ, ਕੋਈ ਨਾ।